ਬਜਟ ਤਾਂ ਉਹੀ ਹੈ, 1700 ਕਰੋੜ ਦਾ ਬਜਟ ਪੇਸ਼ ਕੀਤਾ ਜਾਂਦਾ ਹੈ ਔਰ 1000 ਕਰੋੜ ਦਾ ਡੈਫਿਸਿਟ ਹੈ ਉਹਦੇ ਵਿੱਚ। ਸਿਰਫ 560 ਕਰੋੜ ਰੁਪਏ ਪਿਛਲੀ ਵਾਰ ਆਇਆ, ਐਤਕੀ ਵੀ ਕੇਂਦਰ ਸਰਕਾਰ ਨੇ ਸਿਰਫ 65 ਕਰੋੜ ਰੁਪਏ ਵਧਾਏ, ਜਿਹਦੇ ਨਾਲ ਕਾਰਪੋਰੇਸ਼ਨ ਦਾ ਕੁਝ ਨਹੀਂ ਹੋਣਾ। 10% ਤਾਂ ਤਨਖਾਹਾਂ 'ਚ ਵੱਧ ਜਾਂਦਾ ਹੈ, ਔਰ ਤੁਸੀਂ ਜਿਹੜੇ ਜਨਰਲ ਪਬਲਿਕ ਦੇ ਕੰਮ ਹੁੰਦੇ ਆ, ਉਹਦੀ ਵੀ ਕਾਸਟ ਐਸਕੇਲੇਸ਼ਨ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਨਵੇਂ ਡਿਵੈਲਪਮੈਂਟ ਦੇ ਏਜੰਡੇ ਕੋਈ ਹੋ ਸਕਣਗੇ। ਔਰ ਅੱਜ ਹੁਣੇ ਬਜਟ ਨੂੰ ਲੈ ਕੇ ਆ ਰਹੇ ਹਾਂ, ਪਰ ਮੈਨੂੰ ਨਹੀਂ ਲੱਗਦਾ ਇਸ ਬਜਟ ਨਾਲ ਸ਼ਹਿਰ ਦੀ ਕੋਈ ਡਿਵੈਲਪਮੈਂਟ ਹੋਏਗੀ। ਔਰ ਇਹਨਾਂ ਨੂੰ ਦੁਬਾਰਾ ਸੈਂਟਰ 'ਚ ਇਹਨਾਂ ਦੀ ਸਰਕਾਰ ਹੈ, ਹੋਮ ਮਿਨਿਸਟਰ ਇਹਨਾਂ ਦੇ ਨੇ ਜਿਹੜੇ ਚੰਡੀਗੜ੍ਹ ਨੂੰ ਗਵਰਨ ਕਰਦੇ ਆ, ਫਾਈਨੈਂਸ ਮਿਨਿਸਟਰ ਇਹਨਾਂ ਦੀ ਹੈ, ਪੈਸਾ ਗਵਰਨਰ ਸਾਹਿਬ ਜਿਹੜੇ ਹੈਗੇ ਅਪਾਇੰਟੀ ਬੀਜੇਪੀ ਗਵਰਨਮੈਂਟ ਦੇ ਆ। ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਲੈਣਾ ਚਾਹੀਦਾ। ਦਿੱਲੀ ਫਾਈਨੈਂਸ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ, ਜਦ ਤੱਕ ਉਹ ਲਾਗੂ ਨਹੀਂ ਹੁੰਦੀ, 30% ਜਦ ਤੱਕ ਸਾਨੂੰ ਜਿਹੜਾ ਹੈਗਾ ਨਹੀਂ ਮਿਲਦਾ, ਜਿਹੜਾ ਸ਼ੇਅਰ ਹੈ ਉਹਦਾ ਰੈਵਨਿਊ ਦਾ, ਤਦ ਤੱਕ ਇੱਥੇ ਕੋਈ ਮੈਨੂੰ ਨਹੀਂ ਲੱਗਦਾ ਕਿ ਕੰਮ ਹੋ ਸਕਣਾ ਹੈ। ਦੇਖੋ, 8 ਸਾਲਾਂ 'ਚ ਜਿਹੜੀ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਹੋਈ, ਉਹਨੂੰ ਪਟਰੀ ਤੇ ਲਿਆਉਣ ਵਾਸਤੇ ਹੀ ਜਿਹੜੇ ਪਿਛਲੇ ਵਾਰ ਫੈਸਲੇ ਹੋਏ ਗਏ, ਰੋਜ਼ ਫੈਸਟੀਵਲ ਤੇ ਪੈਸੇ ਨਹੀਂ ਲੱਗਣਗੇ, ਬੜੇ ਬੜੇ ਕ੍ਰਿਸੈਂਥਮਮ ਸ਼ੋਅ ਤੇ ਪੈਸੇ ਨਹੀਂ ਲੱਗਣਗੇ, ਖਰਚੇ ਘਟਾਏ ਗਏ, ਪਰ ਇਨਕਮ ਵਧਾਉਣ ਵਾਸਤੇ ਤਾਂ ਟਾਈਮ ਲੱਗੇਗਾ। ਇਨਕਮ ਵਧਾਉਣ ਵਾਸਤੇ ਤਾਂ ਤੁਹਾਨੂੰ ਰਿਸੋਰਸਸ ਲੱਭਣੇ ਪੈਣੇ ਆ, ਕਿਵੇਂ ਕੀਤੇ ਜਾਏ। ਅੱਛਾ, ਹੁਣ ਇਹਨਾਂ ਦਾ ਕੰਮ ਕੀ ਹੈ ਕਿ ਟੈਕਸ ਲਾ ਦਿਓ। ਟੈਕਸ ਲਾਉਣ ਨਾਲੋਂ ਤੁਸੀਂ ਗ੍ਰਾਂਟ ਲੈ ਕੇ ਆਓ ਉੱਪਰੋਂ ਜਿਹੜੀ ਹੈਗੀ। ਟੈਕਸ ਤਾਂ ਪਹਿਲਾਂ ਹੀ ਚੰਡੀਗੜ੍ਹ ਦੇ ਲੋਕਾਂ ਦੇ ਬਹੁਤ ਲੱਗੇ ਹੋਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਅਨਮਿਊਟ ਤੇ ਮੈਂ ਮਨੀਸ਼ ਕੁਮਾਰ ਆ। ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਬਜਟ ਨੂੰ ਲੈ ਕੇ ਮੀਟਿੰਗ ਹੋਈ ਹੈਗੀ ਹੈ ਤੇ ਇਸ ਟਾਈਮ ਜਿਹੜਾ ਹੈਗਾ ਅਸੈਂਬਲੀ ਹਾਊਸ ਦੀ ਮੀਟਿੰਗ ਚੱਲ ਰਹੀ ਹੈ ਤੇ ਮੇਰੇ ਨਾਲ ਇਸ ਵਕਤ ਕਾਂਗਰਸ ਦੇ ਪ੍ਰਧਾਨ ਐਚ ਐਚ ਲੱਕੀ ਜੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਅੱਜ ਦਾ ਬਜਟ ਕਿਵੇਂ ਦੇਖਦੇ ਹੋ? ਹੰਗਾਮਾ ਚੱਲ ਰਿਹਾ ਹਾਊਸ ਦੇ ਵਿੱਚ, ਹਾਊਸ ਨੂੰ ਕਿਵੇਂ ਦੇਖਦੇ ਹੋ?
ਬਜਟ ਤਾਂ ਉਹੀ ਹੈ, 1700 ਕਰੋੜ ਦਾ ਬਜਟ ਪੇਸ਼ ਕੀਤਾ ਜਾਂਦਾ ਹੈ ਔਰ 1000 ਕਰੋੜ ਦਾ ਡੈਫਿਸਿਟ ਹੈ ਉਹਦੇ ਵਿੱਚ। ਸਿਰਫ 560 ਕਰੋੜ ਰੁਪਏ ਪਿਛਲੀ ਵਾਰ ਆਇਆ, ਐਤਕੀ ਵੀ ਕੇਂਦਰ ਸਰਕਾਰ ਨੇ ਸਿਰਫ 65 ਕਰੋੜ ਰੁਪਏ ਵਧਾਏ, ਜਿਹਦੇ ਨਾਲ ਕਾਰਪੋਰੇਸ਼ਨ ਦਾ ਕੁਝ ਨਹੀਂ ਹੋਣਾ। 10% ਤਾਂ ਤਨਖਾਹਾਂ 'ਚ ਵੱਧ ਜਾਂਦਾ ਹੈ, ਔਰ ਤੁਸੀਂ ਜਿਹੜੇ ਜਨਰਲ ਪਬਲਿਕ ਦੇ ਕੰਮ ਹੁੰਦੇ ਆ, ਉਹਦੀ ਵੀ ਕਾਸਟ ਐਸਕੇਲੇਸ਼ਨ ਹੋ ਜਾਂਦੀ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਨਵੇਂ ਡਿਵੈਲਪਮੈਂਟ ਦੇ ਏਜੰਡੇ ਕੋਈ ਹੋ ਸਕਣਗੇ। ਜਿਵੇਂ ਮੇਅਰ ਸਾਹਿਬਾ ਨੇ ਔਰ ਬੀਜੇਪੀ ਨੇ ਬਹੁਤ ਰੌਲਾ ਪਾਇਆ ਸੀ ਕਿ ਜੀ ਅਸੀਂ ਬੜੇ ਫੰਡ ਲੈ ਕੇ ਆ ਜਾਵਾਂਗੇ, ਮੈਨੂੰ ਤਾਂ ਉਹ ਫੰਡ ਨਜ਼ਰ ਆ ਨਹੀਂ ਰਹੇ ਕਿਤੇ ਵੀ ਆਉਂਦੇ ਹੋਏ। ਤਨਖਾਹਾਂ ਦੇਣੀਆਂ ਮੁਸ਼ਕਲ ਹੋਈਆਂ ਹੋਈਆਂ ਔਰ ਇਹ ਸਾਰੀ ਮਿਸਮੈਨੇਜ ਬੀਜੇਪੀ ਦੇ ਪੁਰਾਣੇ ਮੇਅਰਾਂ ਕਰਕੇ ਹੋਈ ਹੈ, ਜਿਹੜੇ 8 ਮੇਅਰ ਉਹਨਾਂ ਦੇ ਲਗਾਤਾਰ ਬਣੇ, ਜਿਨ੍ਹਾਂ ਨੇ ਊਲ ਜਲੂਲ ਪੈਸਾ ਜਿਹੜਾ ਫੰਡਸ ਦਾ ਮਿਸਯੂਜ਼ ਹੋਇਆ ਔਰ ਇਹੋ ਇਹੋ ਜਿਹੇ ਪ੍ਰੋਜੈਕਟਸ, ਇਹੋ ਜਿਹੀ ਚੀਜ਼ਾਂ ਹੋਈਆਂ, ਪਾਰਕਿੰਗ ਘੁਟਾਲੇ, ਪਤਾ ਨਹੀਂ ਕੀ ਕੀ ਹੋਇਆ ਤੇ ਪੈਸਾ ਸਾਰਾ ਕਾਰਪੋਰੇਸ਼ਨ ਦਾ ਉੱਡ ਗਿਆ। ਔਰ ਅੱਜ ਹੁਣ ਇਹ ਬਜਟ ਨੂੰ ਲੈ ਕੇ ਆ ਰਹੇ ਹੈ, ਪਰ ਮੈਨੂੰ ਨਹੀਂ ਲੱਗਦਾ ਇਸ ਬਜਟ ਨਾਲ ਸ਼ਹਿਰ ਦੀ ਕੋਈ ਡਿਵੈਲਪਮੈਂਟ ਹੋਏਗੀ। ਔਰ ਇਹਨਾਂ ਨੂੰ ਦੁਬਾਰਾ ਸੈਂਟਰ 'ਚ ਇਹਨਾਂ ਦੀ ਸਰਕਾਰ ਹੈ, ਹੋਮ ਮਿਨਿਸਟਰ ਇਹਨਾਂ ਦੇ ਨੇ ਜਿਹੜੇ ਚੰਡੀਗੜ੍ਹ ਨੂੰ ਗਵਰਨ ਕਰਦੇ ਆ, ਫਾਈਨੈਂਸ ਮਿਨਿਸਟਰ ਇਹਨਾਂ ਦੀ ਹੈ, ਪੈਸਾ ਗਵਰਨਰ ਸਾਹਿਬ ਜਿਹੜੇ ਹੈਗੇ ਅਪਾਇੰਟੀ ਬੀਜੇਪੀ ਗਵਰਨਮੈਂਟ ਦੇ ਆ। ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਲੈਣਾ ਚਾਹੀਦਾ। ਦਿੱਲੀ ਫਾਈਨੈਂਸ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ, ਜਦ ਤੱਕ ਉਹ ਲਾਗੂ ਨਹੀਂ ਹੁੰਦੀ, 30% ਜਦ ਤੱਕ ਸਾਨੂੰ ਜਿਹੜਾ ਹੈਗਾ ਨਹੀਂ ਮਿਲਦਾ, ਜਿਹੜਾ ਸ਼ੇਅਰ ਹੈ ਉਹਦਾ ਰੈਵਨਿਊ ਦਾ, ਤਦ ਤੱਕ ਇੱਥੇ ਕੋਈ ਮੈਨੂੰ ਨਹੀਂ ਲੱਗਦਾ ਕਿ ਕੰਮ ਹੋ ਸਕਣਾ ਹੈ।
ਕੀ ਲੱਗਦਾ ਤੁਹਾਨੂੰ, ਡਬਲ ਇੰਜਨ ਦੀ ਸਰਕਾਰ ਹੈ ਚੰਡੀਗੜ੍ਹ ਦੇ ਵਿੱਚ, ਮੇਅਰ ਜਿਹੜਾ ਹੈਗਾ ਵੀ ਭਾਜਪਾ ਦਾ ਹੈ ਤੇ ਸੈਂਟਰ ਦੇ ਵਿੱਚ ਵੀ ਭਾਜਪਾ ਸਰਕਾਰ ਹੈ, ਲੱਗਦਾ ਹੈ ਕਿ ਚੰਡੀਗੜ੍ਹ ਦਾ ਵਿਕਾਸ ਹੋ ਰਿਹਾ?
ਇਹ ਮੈਨੂੰ ਤਾਂ ਡਬਲ ਇੰਜਨ ਦੀ ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ, ਡਬਲ ਇੰਜਨ ਫੇਲ ਹੁੰਦਾ ਨਜ਼ਰ ਆ ਰਿਹਾ। ਔਰ ਜਿੱਥੇ ਵੀ ਤੁਸੀਂ ਦੇਖੋ, ਇਸ ਸਮੇਂ ਹਾਹਾਕਾਰ ਮੱਚੀ ਹੋਈ ਹੈ ਸ਼ਹਿਰ 'ਚ, ਕੋਈ ਪੈਚ ਵਰਕ ਵੀ ਨਹੀਂ ਹੋ ਰਹੇ, ਛੋਟੇ-ਮੋਟੇ ਕੰਮ ਵੀ ਨਹੀਂ ਹੋ ਰਹੇ, ਤਨਖਾਹਾਂ ਦੇਣ ਦੇ ਪੈਸੇ ਵੀ ਨਹੀਂ ਹੈ। ਦੂਜਾ ਮਹੀਨਾ ਸ਼ੁਰੂ ਹੋ ਗਿਆ ਮੇਅਰ ਮੈਡਮ ਦਾ, ਖਤਮ ਹੋਣ ਵਾਲਾ ਹਾਲੇ 17 ਤਰੀਕ ਨੂੰ। ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਜਿਹੜਾ ਹੈਗਾ ਆਲ ਪਾਰਟੀ ਮੀਟਿੰਗ ਬੁਲਾਣੀ ਚਾਹੀਦੀ ਹੈ। ਇਸ ਫਿਸਕਲ ਮੈਨੇਜਮੈਂਟ ਵਾਸਤੇ ਸਾਨੂੰ ਨਵੇਂ ਉਪਰਾਲੇ ਕਰਨੇ ਚਾਹੀਦੇ ਆ ਤਾਂ ਕਿ ਕੰਸੈਂਸਸ ਬਣਾ ਕੇ ਚੰਡੀਗੜ੍ਹ ਦੇ ਸ਼ਹਿਰ ਨੂੰ ਡਿਵੈਲਪਮੈਂਟ ਦੇ ਰਸਤੇ ਤੇ।
ਕਿੰਨਾ ਕੁ ਵਿਕਾਸ ਦੇਖਦੇ ਹੋ ਚੰਡੀਗੜ੍ਹ ਦਾ? ਪਿਛਲੇ ਟਾਈਮ ਅਲਾਇੰਸ ਦਾ ਮੇਅਰ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਉਸ ਸਮੇਂ ਕਿੰਨਾ ਦਾ ਵਿਕਾਸ ਹੋਇਆ ਤੇ ਹੁਣ ਕਿੰਨਾ ਕੁ ਵਿਕਾਸ?
ਦੇਖੋ, 8 ਸਾਲਾਂ 'ਚ ਜਿਹੜੀ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਹੋਈ, ਉਹਨੂੰ ਪਟਰੀ ਤੇ ਲਿਆਉਣ ਵਾਸਤੇ ਹੀ ਜਿਹੜੇ ਪਿਛਲੇ ਵਾਰ ਫੈਸਲੇ ਹੋਏ ਗਏ, ਰੋਜ਼ ਫੈਸਟੀਵਲ ਤੇ ਪੈਸੇ ਨਹੀਂ ਲੱਗਣਗੇ, ਬੜੇ ਬੜੇ ਕ੍ਰਿਸੈਂਥਮਮ ਸ਼ੋਅ ਤੇ ਪੈਸੇ ਨਹੀਂ ਲੱਗਣਗੇ, ਖਰਚੇ ਘਟਾਏ ਗਏ। ਪਰ ਇਨਕਮ ਵਧਾਉਣ ਵਾਸਤੇ ਤਾਂ ਟਾਈਮ ਲੱਗੇਗਾ, ਇਨਕਮ ਵਧਾਉਣ ਵਾਸਤੇ ਤਾਂ ਤੁਹਾਨੂੰ ਰਿਸੋਰਸਸ ਲੱਭਣੇ ਪੈਣੇ ਆ, ਕਿਵੇਂ ਕੀਤੇ ਜਾਏ। ਅੱਛਾ, ਹੁਣ ਇਹਨਾਂ ਦਾ ਕੰਮ ਕੀ ਹੈ ਕਿ ਟੈਕਸ ਲਾ ਦਿਓ। ਟੈਕਸ ਲਾਉਣ ਨਾਲੋਂ ਤੁਸੀਂ ਗ੍ਰਾਂਟ ਲੈ ਕੇ ਆਓ ਉੱਪਰੋਂ ਜਿਹੜੀ ਹੈਗੀ। ਟੈਕਸ ਤਾਂ ਪਹਿਲਾਂ ਹੀ ਚੰਡੀਗੜ੍ਹ ਦੇ ਲੋਕਾਂ ਦੇ ਬਹੁਤ ਲੱਗੇ ਹੋਏ ਨੇ।
ਭਾਜਪਾ ਲਗਾਤਾਰ ਕਹਿ ਰਹੀ ਹੈ ਕਿ ਹੁਣ ਚੰਡੀਗੜ੍ਹ ਦਾ ਵਿਕਾਸ ਸ਼ਾਇਦ ਹੋਏਗਾ, ਕਿਉਂਕਿ ਡਬਲ ਇੰਜਨ ਦੀ ਸਰਕਾਰ ਵੀ ਹੈ, ਬਜਟ ਵੀ ਆ ਰਿਹਾ ਹੈ ਤੇ ਜਿਸ ਟਾਈਮ ਹਰਪ੍ਰੀਤ ਕੌਰ ਬਬਲਾ ਜੀ ਮੇਅਰ ਬਣੇ ਤੇ ਉਸੇ ਟਾਈਮ ਜਿਹੜਾ ਹੈਗਾ ਕੁਝ ਪੈਸੇ ਸੈਂਟਰ ਵੱਲੋਂ ਵੀ ਆ ਗਏ ਸੀ।
ਡਬਲ ਇੰਜਨ ਦੀ ਸਰਕਾਰ ਤਦ ਨਹੀਂ ਸੀ ਜਦ ਕਿਰਨ ਖੇਰ ਜੀ ਐਮਪੀ ਸੀਗੇ 10 ਸਾਲ ਲਗਾਤਾਰ, 8 ਮੇਅਰ ਇਹਨਾਂ ਦੇ ਲਗਾਤਾਰ ਬਣੇ ਵਨ ਆਫਟਰ ਦੀ ਅਦਰ, ਤਦ ਡਬਲ ਇੰਜਨ ਦੀ ਸਰਕਾਰ ਨਹੀਂ ਸੀ? ਤਦ ਕਿਹੜਾ ਵਿਕਾਸ ਚੰਡੀਗੜ੍ਹ ਚ ਹੋਇਆ? ਨਾ ਕੋਈ ਨਵਾਂ ਪ੍ਰੋਜੈਕਟ ਹੋਇਆ। ਚੰਡੀਗੜ੍ਹ ਦੀ ਰੈਂਕਿੰਗ ਲਗਾਤਾਰ ਗਿਰਦੀ ਗਈ, ਕੂੜੇ ਦਾ ਪਹਾੜ ਉੱਥੇ ਵੱਧਦਾ ਗਿਆ ਔਰ ਸ਼ਹਿਰ ਦੇ ਵਿੱਚ ਹਾਹਾਕਾਰ ਮੱਚਿਆ ਹੋਇਆ ਸੀ। ਤਦ ਡਬਲ ਇੰਜਨ ਦੀ ਸਰਕਾਰ ਨਹੀਂ ਸੀ? ਜਿਹੜੇ ਅਣਸੁਲਝੇ ਮੁੱਦੇ ਸੀਗੇ 25 ਸਾਲਾਂ ਦੇ, ਉਹ ਤਦ ਵੀ ਉਦਾਂ ਦੇ ਉਦਾਂ ਹੀ ਖੜੇ ਸੀਗੇ। ਇਸ ਕਰਕੇ ਕੋਈ ਡਬਲ ਡਬਲ ਇੰਜਨ ਦੀ ਸਰਕਾਰ ਨਹੀਂ ਹੈ। ਇਹ ਕਹਿਣ ਨੂੰ ਜਿਹੜੇ ਹੈਗੇ ਸਟੇਟਮੈਂਟਸ ਬਹੁਤ ਚੰਗੀਆਂ ਲੱਗਦੀਆਂ, ਪਰ ਕਰਨ ਨੂੰ ਕੁਝ ਵੀ ਨਹੀਂ।
ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਮੇਅਰ ਨੂੰ? ਸੀਨੀਅਰ ਡਿਪਟੀ ਮੇਅਰ ਤੁਹਾਡਾ ਹੈ ਤੇ ਡਿਪਟੀ ਮੇਅਰ ਵੀ ਤੁਹਾਡਾ ਹੈ।
ਮੈਂ ਤਾਂ ਸਿਰਫ ਇਹੀ ਸਲਾਹ ਦੇਣਾ ਚਾਹਾਂਗਾ ਕਿ ਇਹ ਜਿਹੜਾ ਉਸੇ ਕਹਿ ਰਹੇ ਆ ਕਿ ਅੱਜ ਪ੍ਰਪੋਜ਼ਲ ਆਇਆ ਜੀ, ਚਲਾਨ ਦੇ ਰੇਟ ਵਧਾ ਦਿਓ, ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਦੇ ਚਲਾਨ ਦੇ ਰੇਟ ਵਧਾ ਦਿਓ। ਉਹ ਕਹਾਵਤ ਜ਼ਰੂਰ ਹੈ ਕਿ ਬੂੰਦ ਬੂੰਦ ਸੇ ਸਾਗਰ ਭਰਤਾ ਹੈ, ਪਰ ਇੱਥੇ ਸਾਗਰ ਭਰਨਾ ਨਹੀਂ ਇਹਨਾਂ ਬੂੰਦਾਂ ਨਾਲ। ਚੰਡੀਗੜ੍ਹ ਨੂੰ ਪਹਿਲੇ ਹੀ ਲੋਕ ਚਲਾਨਗੜ੍ਹ ਕਹਿਣਾ ਸ਼ੁਰੂ ਹੋ ਗਏ ਆ। ਸਾਰੇ ਸ਼ਹਿਰ 'ਚ ਕੈਮਰੇ ਲੱਗੇ ਹੋਏ ਆ, 60 ਤੋਂ 61 ਦੀ ਸਪੀਡ ਹੋਈ ਤਾਂ ਉਹਦਾ ਚਲਾਨ ਹੋ ਜਾਂਦਾ। ਕਿਸੇ ਨੇ ਮਾੜੀ ਜਿਹੀ ਗ੍ਰੀਨ ਲਾਈਟ ਦੇ ਟੱਪਦੇ ਟੱਪਦੇ ਯੈਲੋ ਹੋ ਗਈ ਤਾਂ ਉਹਦਾ ਚਲਾਨ ਹੋ ਜਾਂਦਾ। ਲੱਖਾਂ ਚਲਾਨ ਲੋਕਾਂ ਦੇ ਹੋ ਰਹੇ ਆ, ਉੱਪਰੋਂ ਇਹ ਚਲਾਨ ਸ਼ੁਰੂ ਹੋ ਜਾਣਗੇ। ਚੰਡੀਗੜ੍ਹ ਦਾ ਨਾਮ ਚੰਡੀਗੜ੍ਹ ਛੱਡ ਕੇ ਚਲਾਨਗੜ੍ਹ ਕਰ ਦੇਣਾ ਚਾਹੀਦਾ।
ਇੱਕ ਸਵਾਲ ਸਰ ਹੋਰ ਹੈ, ਜਦੋਂ ਹਰਪ੍ਰੀਤ ਕੌਰ ਬਬਲਾ ਜੀ ਮੇਅਰ ਬਣੇ ਹੈ ਤਾਂ ਕਹਿੰਦੇ ਕਿ ਜਿਹੜਾ ਹੈਗਾ ਪਾਰਟੀ ਦੋ ਵੋਟਾਂ ਜਿਹੜੀ ਖਰਾਬ ਕੀਤੀ ਗਈ ਹੈ, ਤਾਂ ਕੀ ਚੱਲ ਰਿਹਾ ਹੁਣ ਪਾਰਟੀ ਦੇ ਵਿੱਚ?
ਉਹਦੀ ਆਪਾਂ ਦੇਖ ਰੇਖ ਕਰ ਰਹੇ ਹਾਂ ਕਿ ਕਿੰਨੇ ਉਹ ਵੋਟਾਂ ਖਰਾਬ ਕੀਤੀਆਂ, ਉਹਦਾ ਇਨਵੈਸਟੀਗੇਸ਼ਨ ਜਾਰੀ।
ਜਿਹੜਾ ਕੋਈ ਦੋਸ਼ੀ ਨਿਕਲਿਆ ਗਿਆ ਉਹਦੇ ਨਾਲ
ਕਾਰਵਾਈ ਹੋਏਗੀ, ਅੱਜ ਹੋਏਗੀ ਜਾਂ ਕੱਲ ਹੋਏਗੀ, ਜਦ ਵੀ ਹੋਏਗੀ, ਉਸ ਬੰਦੇ ਦੀ ਪਛਾਣ ਕਰਕੇ ਉਹਨਾਂ ਤੇ ਐਪਰੋਪ੍ਰੀਏਟ ਐਕਸ਼ਨ ਲਵਾਂਗੇ।
ਪਾਰਟੀ ਕਿਆ ਲੱਗੀ ਹੈ ਇਸ ਨੂੰ?
ਬਿਲਕੁਲ ਲੱਗੀ ਹੋਈ ਹੈ।
ਸਰ, ਤਾਂ ਇਹ ਸੀ ਕਿ ਸਾਡੇ ਨਾਲ ਪਾਰਟੀ ਪ੍ਰਧਾਨ ਐਚਐਸ ਲੱਕੀ ਜੀ, ਜਿਨ੍ਹਾਂ ਨੇ ਅੱਜ ਦੇ ਬਜਟ ਬਾਰੇ ਬੋਲਿਆ ਕਿ ਅੱਜ ਦਾ ਬਜਟ ਵੀ ਜਿਹੜਾ ਹੈਗਾ ਫਲੋਪ ਹੈ ਤੇ ਕੁਝ ਵੀ ਜਿਹੜਾ ਹੈਗਾ ਨਹੀਂ ਹੋਇਆ ਤੇ ਮੇਅਰ ਦੀਆਂ ਵੋਟਾਂ ਜਿਹੜੀ ਹੈਗੀ ਹੈ ਧਾਂਦਲੀ ਹੋਈ ਸੀ ਉਸ ਦੇ ਉੱਤੇ ਇਹਨਾਂ ਦੇ ਸਾਫ਼ ਤੌਰ ਤੇ ਇਹੀ ਕਹਿਣਾ ਕਿ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਉੱਤੇ ਕਾਰਵਾਈ ਕੀਤੀ ਜਾਵੇਗੀ।